ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਖੇੜਾ ਸਾਹਿਬ, ਗੱਲ ਕਰੀਏ ਤਾਂ ਭਾਰਤ ਸਰਕਾਰ ਦੇ ਵੱਲੋਂ ਨਨਕਾਣਾ ਸਾਹਿਬ ਜਾਣ ਵਾਲੇ ਸਿੱਖ ਸ਼ਰਧਾਲੂਆਂ ਨੂੰ ਨਾ ਕਰਨ ਤੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਪੰਜਾਬ ਕੇਂਦਰ ਸਰਕਾਰ ਨੂੰ ਸਿੱਖ ਵਿਰੋਧੀ ਸਾਬਤ ਕਰ ਰਹੇ ਨੇ। ਦਲੀਲ ਦਿੰਦੇ ਨੇ ਕਿ ਖੁਦ ਪਾਕਿਸਤਾਨ ਦੇ ਨਾਲ ਕ੍ਰਿਕਟ ਖੇਡਦੇ ਨੇ ਤੇ ਸਿੱਖ ਸੰਗਤਾਂ ਨੂੰ ਆਪਣੇ ਹੀ ਗੁਰੂ ਘਰਾਂ ਤੋਂ ਦੂਰ ਕਿਉਂ ਰੱਖਿਆ ਜਾ ਰਿਹਾ ਹੈ? ਇਹਦੇ ਵਿੱਚ ਅਸਲ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ? ਕੀ ਲੱਗਦਾ ਤੁਹਾਨੂੰ?
ਅੱਛਾ, ਗੱਲ ਹੈਗੀ ਆ ਕਿ ਇਹ ਗੱਲ ਸੱਚ ਹੈਗੀ ਆ ਕਿ ਜਦੋਂ ਤੋਂ ਸਾਡੇ ਮਤਲਬ ਪਹਿਲਗਾਮ ਦਾ ਘਟਨਾ ਵਾਪਰੀ ਆ, ਆਪਰੇਸ਼ਨ ਸਿੰਦੂਰ ਹੋਇਆ, ਹਿੰਦੁਸਤਾਨ ਤੇ ਪਾਕਿਸਤਾਨ ਦੀ ਆਪਸ ਵਿੱਚ ਨਹੀਂ ਬਣੀ, ਕਦੀ ਵੀ ਉਸ ਲੈਵਲ ਦੀ ਮੀਟਿੰਗ ਨਹੀਂ ਹੋਈ।
ਹੂੰ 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 ਹਾਂਜੀ।
ਇਹ ਠੀਕ ਆ ਕਿ ਸਾਡੀ ਅਰਦਾਸ ਦੇ ਵਿੱਚ ਮੰਨਿਆ ਜਾਂਦਾ ਕਿ ਸਾਨੂੰ ਜਿਹੜੇ ਉਹ ਗੁਰਧਾਮਾਂ ਦੇ ਦਰਸ਼ਨ ਕਰਵਾਏ ਜਾਣ ਜਿਹੜੇ ਸਾਡੇ ਦੂਰ ਕੀਤੇ ਗਏ ਆ।
ਹਾਂਜੀ।
ਉਹਦੇ ਵਿੱਚ ਹੋਏ ਵੀ ਆ, ਸ਼ੁਰੂ ਹੋਏ ਜਦੋਂ ਸਮਝੌਤਾ ਸੀਗਾ ਸ਼ੁਰੂ ਹੋਇਆ। ਜਦੋਂ ਸਮਝੌਤਾ ਟੁੱਟ ਜਾਂਦਾ ਜਾਂ ਕਿਸੇ ਕਾਰਨ ਰੁਕ ਜਾਂਦਾ, ਸਾਨੂੰ ਉਹ ਸਹਿਣ ਕਰਨਾ ਪੈਂਦਾ।
ਹੂੰ ਹੂੰ ਹੂੰ
ਠੀਕ ਆ। ਜੇਕਰ ਉੱਥੇ ਮਤਲਬ ਦ- ਨੌਵੇਂ ਪਾਤਸ਼ਾਹ ਦੀ ਸਾਢੇ ਤਿੰਨ ਸੌ ਸਾਲਾਂ ਮਤਲਬ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਤੇ ਉਹਦੇ ਵਿੱਚ ਨਨਕਾਣਾ ਸਾਹਿਬ ਜਾਂ ਹੋਰ ਗੁਰਦੁਆਰਿਆਂ 'ਚ, ਦੁਨੀਆ ਦੇ ਗੁਰਦੁਆਰਿਆਂ 'ਚ ਜਾਣਾ ਹੈਗਾ, ਤੇ ਪਾਕਿਸਤਾਨ 'ਚ ਵੀ ਜਿਹੜੇ ਸੰਗਤਾਂ ਲੋਚਦੀਆਂ ਜਾਣਾ, ਕੁਦਰਤੀ ਗੱਲ ਆ।
ਹਾਂਜੀ। ਹੂੰ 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 ਜੀ।
ਜੇਕਰ ਸ਼ਰਧਾਲੂਆਂ ਨੇ ਮਤਲਬ ਜਾਣ ਦੀ ਅਪੀਲ ਕੀਤੀ ਹੈਗੀ ਆ ਤੇ ਸਰਕਾਰ ਨੇ ਨਹੀਂ ਉਹਨਾਂ ਨੂੰ ਦਿੱਤੀ, ਉਹ ਤਾਂ ਸਰਕਾਰ ਦੀ ਮਜਬੂਰੀ ਹੋ ਸਕਦੀ ਹੈ।
ਹੂੰ
ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਹੂੰ
ਅਸੀਂ ਰਾਜਨੀਤੀ ਤੋਂ ਕਿਉਂ ਨਹੀਂ ਜਾਂਦੇ ਜੀ ਜਾਂ ਨਹੀਂ ਜਾਂਦੇ। ਹੁਣ ਭਗਵੰਤ ਮਾਨ ਸਾਹਿਬ ਉਹਨਾਂ ਸ਼ਰਧਾਲੂਆਂ ਦੇ ਹਮਾਇਤੀ ਬਣ ਗਏ ਜਿਹਨਾਂ ਨਾ ਹੋ ਗਈ। ਉਹ ਕਹਿੰਦੇ ਵੀ ਤੁਸੀਂ ਇੱਕ ਪਾਸੇ ਤੇ ਪਾਕਿਸਤਾਨ ਦਾ ਮੈਚ ਖੇਡ ਰਹੇ ਆ, ਹਨਾ, ਕ੍ਰਿਕਟ ਦੇ ਮੈਚ ਖੇਡ ਰਹੇ ਆ, ਦੂਜੇ ਪਾਸੇ ਤੁਸੀਂ ਸਾਨੂੰ ਇਹ ਕਹਿ ਰਹੇ ਕਿ ਸ਼ਰਧਾਲੂ ਆਪਦੇ ਗੁਰੂ ਘਰਾਂ ਨਹੀਂ ਜਾ ਸਕਦੇ।
ਹੂੰ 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 ਹੂੰ
ਸਾਡੇ ਆਪਣੇ ਗੁਰੂ ਘਰ ਸਾਡੇ ਆਪਣੇ ਦੇਸ਼ ਹੁੰਦੇ ਆ।
ਜੀ।
ਦੂਜੇ ਪਾਸੇ ਅਸੀਂ ਵੀਜ਼ਾ ਲੈ ਕੇ ਜਾਣਾ ਹੈਗਾ।
ਹੂੰ
ਹੁਣ ਕੀ ਪਾਕਿਸਤਾਨ ਵੀਜ਼ਾ ਦੇ ਦਿੰਦਾ ਜੇ ਮਤਲਬ ਤਾਰੀ ਬਣਦੀ ਨਹੀਂ ਤੇ?
ਹੂੰ ਬਿਲਕੁਲ, ਹਾਂਜੀ।
ਹਨਾ, ਹੁਣ ਦੂਜੇ ਕੰਟਰੀ ਦੀ ਗੱਲ ਹੈਗੀ ਆ, ਇਹਨੂੰ ਮਤਲਬ ਇੱਕ ਰਾਜਨੀਤਿਕ ਰੰਗ ਦੇਣਾ ਇਹ ਦੇ ਕੇ। ਹੁਣ ਜਿਹੜਾ ਉੱਥੇ ਮੈਚ ਵੀ ਖੇਡਿਆ ਕ੍ਰਿਕਟ ਦਾ, ਉੱਥੇ ਗੁੱਲ ਕੀ ਖੇਡੇ ਗਏ ਆ?
ਹੂੰ
ਤੁਸੀਂ ਉਹਨੇ ਗੁੱਲ ਖੇਡੇ ਗਏ ਆ ਜਿਹਦੇ ਵਿੱਚ ਖੇਡ ਮਰਿਆਦਾ ਹੀ ਖਤਮ ਹੋ ਗਈ, ਹਨਾ।
ਹੂੰ ਹੂੰ ਹੂੰ
ਇਹ ਨਹੀਂ ਹੁੰਦਾ ਕਿ ਜੇਕਰ ਏਸ਼ੀਅਨ ਕੱਪ ਹੋ ਰਿਹਾ ਹੈਗਾ, ਉਸ ਏਸ਼ੀਅਨ ਕੱਪ ਦੇ ਜੋ ਕਹਿੰਦੇ ਜਿੱਥੇ ਮਲਟੀ ਕੰਟਰੀ ਖੇਡਣਾ ਹੁੰਦਾ, ਸਾਨੂੰ ਜਾਣਾ ਪੈਂਦਾ, ਖੇਡਣਾ ਪੈਂਦਾ, ਹਨਾ, ਅਸੀਂ ਤਾਂ ਜਾਂਦੇ ਹੈਗੇ ਆ।
ਜੀ।
ਠੀਕ ਆ, ਤੁਸੀਂ ਖੇਡਣਾ ਜਾਣਾ ਪੈ ਚਾਹੀਦਾ ਵੀ ਆ, ਖਿਡਾਰੀਆਂ ਖੇਡਣਾ ਹੀ ਹੁੰਦਾ। ਪਰ ਇਹ ਕਿੱਥੇ ਲਿਖਿਆ ਕਿ ਜਿੱਥੇ ਤੁਸੀਂ ਮਲਟੀ ਕੰਟਰੀ ਖੇਡਣ ਜਾਣਾ ਤੇ ਤੁਸੀਂ ਉਹ ਖੇਡ ਦੀ ਮਰਿਆਦਾ ਨੂੰ ਭੁੱਲ ਜਾਓ, ਤੁਸੀਂ ਸਪੋਰਟਸਮੈਨਸ਼ਿਪ ਨੂੰ ਭੁੱਲ ਜਾਓ।
ਹੂੰ ਹੂੰ
ਤੁਸੀਂ ਇੰਨਾ ਬੇੜਾ ਗਰਕ ਕਰਤਾ ਕਿ ਤੁਹਾਡੇ ਇਹ ਜਿਹੜਾ ਸੂਰੀਆ ਹੈਗਾ, ਕੈਪਟਨ ਹੈਗਾ, ਉਹ ਟਾਸ ਤੋਂ ਬਾਅਦ ਹੱਥ ਨਹੀਂ ਮਿਲਾਉਂਦਾ ਦੂਜੇ ਕਪਤਾਨ ਨਾਲ।
ਜੀ ਹਾਂਜੀ।
ਇਹ ਕੋਈ ਇਹ ਬੈਟਲ ਫੀਲਡ ਨਹੀਂਗਾ, ਇਹ ਤੇ ਬੈਟਰਮੈਂਟ ਫਾਰ ਸੁਸਾਇਟੀ ਹੁੰਦਾ।
ਹੂੰ
ਅਸੀਂ ਸੁਸਾਇਟੀ ਨੂੰ ਸਿਹਤਮੰਦ ਪਿਆਰ ਕਿੱਦਾਂ ਕਰਨਾ, ਸਾਡੇ ਇਸ ਕ੍ਰਿਕਟ ਦਾ ਕਰਕੇ ਹੀ ਹਿੰਦੁਸਤਾਨ ਪਾਕਿਸਤਾਨ ਦੀ ਕ੍ਰਿਕਟ ਦਾ ਸਾਨੂੰ ਦੇਣ ਬਹੁਤ ਆ, ਹੈਨਾ।
ਹੂੰ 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 ਜੀ ਹਾਂਜੀ।
ਜੇਕਰ ਪਾ- ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਤੇ ਜਾਂ ਸਾਡੇ ਕ੍ਰਿਕਟਰ ਨਵਜੋਤ ਸਿੱਧੂ ਨਾ ਹੁੰਦੇ ਤੇ ਸਾਡਾ ਕਰਤਾਰਪੁਰ ਸਾਹਿਬ ਲਾਂਘਾ ਹੀ ਨਹੀਂ ਖੁੱਲਦਾ ਸੀ।
ਹਾਂਜੀ ਹੂੰ ਹਾਂਜੀ ਜੀ।
ਇਹ ਕ੍ਰਿਕਟ ਦੀ ਦੇਣ ਹੈਗੀ ਆ। ਮਤਲਬ ਕੀ ਸੀ, ਉਸ ਕ੍ਰਿਕਟ ਨੇ ਦੋਨਾਂ ਭਰਾਵਾਂ 'ਚ, ਨਵਜੋਤ ਸਿੱਧੂ ਦੇ ਤੇ ਇਮਰਾਨ ਖਾਨ 'ਚ ਇੱਕ ਮੁਹੱਬਤ ਦੇ ਬੀਜ ਬੀਜੇ।
ਬਿਲਕੁਲ ਸਹੀ।
ਉਹ ਮਿਲਦੇ ਸੀ ਭਰਾਵਾਂ ਵਾਂਗ। ਉਹਨਾਂ ਨੇ ਜਦੋਂ ਨਵਜੋਤ ਸਿੱਧੂ ਨੇ ਜਾਣਾ, ਉਹਨਾਂ ਨੇ ਬੁਲਾਉਣਾ, ਲੈਕਚਰ ਕਰਾਉਣਾ, ਉਹਨੇ ਭੀਖ ਮੰਗੀ ਵੀ ਮੇਰੇ ਬਾਬੇ ਨਾਨਕ ਦਾ ਘਰ ਖੋਲ ਦਿਓ, ਹਨਾ।
ਜੀ ਬਿਲਕੁਲ ਸਹੀ।
ਉਹਨਾਂ ਨੇ ਉਹਨਾਂ ਨੂੰ ਇੱਕ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੂੰ ਦੇਤੀ, ਅਨੁਮਤੀ ਦੇਤੀ।
ਅੱਜ ਅਸੀਂ ਕਿਹਦੇ ਮਰਜ਼ੀ ਗੱਲ ਕਹੀਏ, ਭਾਵੇਂ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦੇ ਸੱਤਰ ਸਾਲਾਂ ਤੋਂ ਸਾਡੀ ਅਰਦਾਸ ਚੱਲ ਰਹੀ ਸੀ, ਉਹਨੂੰ ਫਲ ਫੁੱਲ ਲੱਗਾ। ਠੀਕ ਆ, ਬਿਲਕੁਲ ਠੀਕ ਆ, ਅਰਦਾਸ ਨੂੰ ਫਲ ਫੁੱਲ ਲੱਗਾ, ਪਰ ਲੱਗਣ ਦੇ ਕਾਰਨ ਕੌਣ ਬਣੇ?
ਹੂੰ ਬਿਲਕੁਲ ਸਹੀ।
ਉਹਦੇ ਕਾਰਕ ਕੌਣ ਬਣਿਆ? ਉਹਦੇ ਕਾਰਕ ਦੋ ਹੀ ਬੰਦੇ ਬਣੇ ਨਾ।
ਜੀ ਹਾਂਜੀ।
ਤੇ ਅੱਜ ਤੁਸੀਂ ਉਹ ਜਿਹੜੀ ਕ੍ਰਿਕਟ ਦੀ ਜਿਹੜੀ ਸਾਡੀ ਸੰਧੀ ਸੀ ਜਾਂ ਉਹ ਪਿਆਰ ਸੀ ਖੇਡਾਂ ਚੋਂ ਪੈਦਾ ਹੋਇਆ, ਖੇਡਾਂ ਦੇ ਖੇਤਰ 'ਚ ਨਾ ਨਾ ਕੋਈ ਜਾਤ ਹੁੰਦੀ ਹੈ, ਨਾ ਧਰਮ ਹੁੰਦਾ, ਨਾ ਵਰਗ ਹੁੰਦਾ, ਨਾ ਰਿਜ਼ਰਵੇਸ਼ਨ ਹੁੰਦੀ ਹੈ।
ਹੂੰ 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 ਬਿਲਕੁਲ ਸਹੀ, ਹਾਂਜੀ।
ਉੱਥੇ ਟੈਲੈਂਟ ਫਾਈਂਡਿੰਗ ਹੁੰਦੀ ਹੈ, ਚਾਹੇ ਉਹ ਗਰੀਬ ਦਾ ਬੱਚਾ, ਚਾਹੇ ਉਹ ਅਮੀਰ।
ਹੂੰ
ਅਮੀਰਾਂ ਤਾਂ ਚਲੋ ਖੇਡਦੇ ਨਹੀਂਗੇ, ਗਰੀਬ ਹੀ ਅੱਗੇ ਆਉਂਦੇ ਹੈਗੇ। ਮਿਲਖਾ ਸਿੰਘ ਦੀ ਸਟੋਰੀ ਪੜ੍ਹ ਲਓ, ਕਿਸੇ ਵੀ ਤੁਸੀਂ ਟੌਪ ਦੀ ਸਟੋਰੀ ਪੜ੍ਹੋ, ਉਹਦੀ ਜੀਵਨੀ ਪੜ੍ਹੋ ਤੇ ਤੁਹਾਨੂੰ ਲੱਗੂ ਕਿ ਕਿੱਥੋਂ ਗਰੀਬੀ ਤੋਂ ਪੈਦਾ ਹੋਇਆ, ਗਰਾਸ ਰੂਟਰ ਹੈਗਾ।
ਹਾਂਜੀ। ਬਿਲਕੁਲ।
ਤੇ ਉਹ ਪੈਰਾਸ਼ੂਟਰ ਨਹੀਂ ਹੁੰਦੇ। ਪੈਰਾਸ਼ੂਟਰ ਤੇ ਜਿਹੜੇ ਹੁੰਦੇ ਨਾ ਜੀ, ਉਹ ਤੇ ਇੱਕ ਰਾਜਨੀਤੀ ਦਾ ਹਿੱਸਾ ਹੁੰਦੇ ਆ। ਜੋ ਹੁਣ ਸੀਗਾ, ਹੁਣ ਮੈਚ ਚੱਲ ਰਿਹਾ ਦੁਬਈ 'ਚ, ਉੱਥੇ ਤੇ ਤੁਸੀਂ ਸੰਦੇਸ਼ ਇਹ ਦਿੱਤਾ ਬੀ ਸੀ ਸੀ ਆਈ ਵੱਲੋਂ, ਜਦੋਂ ਕੈਪਟਨ ਨੇ ਕਿਹਾ ਹੈਗਾ ਵੀ ਜੋ ਵੀ ਸਾਨੂੰ ਹੁਕਮ ਹੋਇਆ, ਕੈਪਟਨ ਦਾ ਪਲੇਅਰ ਆ ਉਹ ਸੂਰਿਆ ਅੰਦਰੋਂ ਮਰ ਗਿਆ ਹੋਊਗਾ, ਤੁਸੀਂ ਉਹਦਾ ਕਤਲ ਕਰਤਾ ਵੀ ਤੂੰ ਇਸ ਸਪੋਰਟਸਸ਼ਿਪ ਨਹੀਂ ਕਰਨੀ, ਹੱਥ ਨਹੀਂ ਮਿਲਾਉਣਾ।
ਹਾਂਜੀ। ਹਾਂਜੀ। ਹੂੰ
ਤੇ ਉਹ ਜਿਹੜਾ ਉਹਦੀ ਗੈਲਰੀ ਹੈਗੀ ਆ, ਦਰਸ਼ਕ ਗੈਲਰੀ, ਉਹ 'ਚ ਕੌਣ ਬੈਠਾ?
ਹੂੰ
ਉਹ ਦਰਸ਼ਕ ਗੈਲਰੀ ਦੇ ਵਿੱਚ ਬੀਸੀ ਦਾ ਇੰਚਾਰਜ ਅਮਿਤ ਸ਼ਾਹ ਦਾ ਬੇਟਾ ਜਿਹੜਾ ਮਾਲਕ ਬਣ ਕੇ ਬੈਠੇ ਆ ਤੇ ਨਾਲ ਫਰੀਦੀ ਨਾਲ ਗੱਲਾਂ ਕਰ ਰਹੇ, ਚੁਟਕਲੇ ਕਰ ਰਹੇ ਆ, ਮੈਚ ਦਾ ਲੁਤਫ ਲੈ ਰਹੇ ਆ।
ਹੂੰ ਹੂੰ
ਤੁਸੀਂ ਉਹ ਵਰਤਾਂਤ ਕਿਹੜਾ ਸਿਰਜ ਰਹੇ ਆ? ਉਹ ਗੱਲ ਮਾੜੀ ਆ। ਖੇਡਣਾ ਚਾਹੀਦਾ ਸਪੋਰਟਸ ਦੇ ਵਿੱਚੋਂ ਹੀ ਸ਼ਾਇਦ ਦੋਵਾਂ ਦੇਸ਼ਾਂ ਦੇ ਵਿੱਚ ਪੁਲ ਬਣ ਜਾਣ ਦੋਨੋਂ ਖਿਡਾਰੀ ਸਾਡੀ ਸੰਧੀ ਦੁਆਰਾ ਹੋ ਜਾਵੇ, ਸਾਡਾ ਆਉਣਾ ਜਾਣਾ ਸਹੀ ਹੋ ਜਾਵੇ।
ਜੀ। ਹਾਂਜੀ।
ਭਗਵੰਤ ਮਾਨ ਸਾਹਿਬ ਨੇ ਨਹੀਂ ਕੋਸ਼ਿਸ਼ ਕੀਤੀ ਵੀ ਜਿਹੜੇ ਸਾਡੇ ਬਾਰਡਰ ਹੈਗੇ ਆ ਖੁੱਲ੍ਹ ਜਾਣ ਤੇ ਅਸੀਂ ਆਪਣਾ ਪੰਜਾਬ ਦਾ ਕਰ ਸਕੀਏ।
ਹੂੰ
ਇੱਕ ਵੀ ਕੋਸ਼ਿਸ਼ ਸਰਕਾਰ ਨੇ ਨਹੀਂ ਕੀਤੀ, ਹੈਨਾ, ਵੀ ਜਿਹੜਾ ਸਾਡਾ ਵਪਾਰ ਆ ਖੇਤ ਦਾ ਉਹ ਚੱਲ ਸਕੇ।
ਹੂੰ
ਤੇ ਉਹਦੇ ਵਿੱਚ ਗੁਜਰਾਤ ਰਾਹੀਂ ਤੇ ਵਪਾਰ ਹੋ ਰਿਹਾ, ਪੰਜਾਬ ਰਾਹੀਂ ਕਿਉਂ ਨਹੀਂ ਹੋ ਰਿਹਾ?
ਹਾਂਜੀ। ਹੂੰ
ਠੀਕ ਆ ਨਾ? ਅੱਜ ਇਹਨਾਂ ਨੇ ਕਿਹਾ ਕਿ ਜਿਹੜੀ ਅਗਲੀ ਓਲੰਪਿਕ ਹੋਣੀ ਆ, ਇੰਡੀਆ ਨੇ ਮੰਗ ਲਈ ਹੈਗੀ, ਜਿਹਨੇ ਕਦੀ ਮੈਡਲ ਨਹੀਂ ਗੋਲਡ ਲਿਆ, ਉਹ ਕਿੱਥੇ ਕਰਾਉਣੀ ਆ?
ਹੂੰ
ਅਹਿਮਦਾਬਾਦ ਕਰਾਉਣੀ, ਗੁਜਰਾਤ ਦੇ ਵਿੱਚ।
ਹੂੰ
ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਭਾਰਤ ਨਹੀਂ ਦੱਸ ਰਿਹਾ, ਉਹਨੂੰ ਗੁਜਰਾਤ ਦੱਸ ਰਿਹਾ ਮੈਂ ਡਿਵੈਲਪ ਕਿਵੇਂ ਕਰਨਾ, ਵੀ ਮੈਂ ਓਲੰਪਿਕ ਦੇ ਭੱਜਣਾ ਘੱਟੋ ਘੱਟ ਆਪਣਾ ਗੁਜਰਾਤ ਡਿਵੈਲਪ ਕਰ ਲਵਾਂ, ਹਨਾ, ਸਾਰਾ ਪੈਸਾ ਤੇ ਲਾ ਕੇ।
ਜੀ। ਹੂੰ ਜੀ।
ਅਸੀਂ ਇਹਨਾਂ ਖੇਡਾਂ ਨੂੰ ਨਹੀਂ ਫੜਦੇ।
ਹੂੰ
ਹੁਣ ਇਹ ਉਹ ਜਿੱਦਾਂ ਨਾ ਕਮੇਡੀਅਨ ਕਰਦੇ ਹੁੰਦੇ, ਤੁਸੀਂ ਮੈਚ ਖੇਡ ਰਹੇ ਆ, ਤੁਸੀਂ ਸ਼ਰਧਾਲੂ ਰੋਕ ਲਏ।
ਹੂੰ
ਠੀਕ ਆ, ਠੀਕ ਆ ਕਿ ਤੁਹਾਨੂੰ ਸ਼ਰਧਾਲੂਆਂ ਦੇ ਪ੍ਰਤੀ ਤੁਹਾਡੀ ਸ਼ਰਧਾ ਆਈ ਆ, ਤੁਸੀਂ ਗੁਰੂ ਗੋਬਿੰਦ ਨਾਲ ਸ਼ਰਧਾ ਆਈ ਆ, ਪਰ ਉਹਦੀ ਤੁਲਨਾ ਕਿਹਨਾਂ ਕਰਨੇ ਤੁਸੀਂ?
ਜੀ। ਹੂੰ
ਤੁਲਨਾ ਨਹੀਂ ਬਣਦੀ।
ਬਿਲਕੁਲ।
ਗੱਲ ਤੇ ਹੈਗੀ ਆ ਕਿ ਸਾਨੂੰ ਮੁੱਖ ਮੰਤਰੀ ਪੰਜਾਬ ਨੂੰ ਜਾਂ ਐਸਜੀਪੀ ਦੇ ਪ੍ਰਧਾਨ ਨੂੰ ਇਹ ਗੱਲ ਕਹਿਣੀ ਚਾਹੀਦੀ ਆ ਕਿ ਅਸੀਂ ਬੇਨਤੀ ਕਰਦੇ ਹਾਂ ਦੋਵਾਂ ਸਰਕਾਰਾਂ ਦੇ ਕੋਲ ਕਿ ਤੁਸੀਂ ਮਾਹੌਲ ਨੂੰ ਹੁਣ ਸੁਧਾਰ ਕਰੋ।
ਹੂੰ ਜੀ।
ਠੀਕ ਆ? ਜੋ ਘਟਨਾ ਵਾਪਰੀਆਂ, ਜੇ ਪਹਿਲਗਾਮ ਘਟਨਾ ਵਾਪਰੀ ਹੈਗੀ ਆ ਤੇ ਸੰਧੂਰ ਨੇ ਜਵਾਬ ਦੇ ਦਿੱਤਾ ਹੈਗਾ।
ਹੂੰ ਜੀ।
ਠੀਕ ਆ? ਉਸ ਤੋਂ ਬਾਅਦ ਆਪਾਂ ਕੋਈ ਹੀਲਾ ਲੱਭੀਏ ਤਾਂ ਕਿ ਸਾਡਾ ਕਲਚਰ ਇੱਕ ਆ।
ਹੂੰ
ਪਾਕਿਸਤਾਨ ਬੁਰਾ ਨਹੀਂਗਾ, ਪਾਕਿਸਤਾਨ ਲੋਕ ਬੁਰੇ ਨਹੀਂਗੇ।
ਹੂੰ
ਠੀਕ ਆ ਨਾ ਜੀ? ਅਸੀਂ ਹਿੰਦੁਸਤਾਨ ਦੇ ਲੋਕ ਚੰਗੇ ਆ ਸਾਰੇ ਚੰਗੇ ਆ।
ਜੀ।
ਮੈਂ ਚਾਹੁੰਦਾ ਕਿ ਹਿੰਦੁਸਤਾਨ ਜ਼ਿੰਦਾਬਾਦ, ਪਾਕਿਸਤਾਨ ਵੀ ਜ਼ਿੰਦਾਬਾਦ ਹੋਵੇ, ਦੋਵਾਂ ਦੇ ਚੜ੍ਹ।
ਹੂੰ
ਅਸੀਂ ਟੈਨਸ਼ਨ ਕਿਉਂ ਲੈ ਕੇ ਤੁਰੇ ਫਿਰਦੇ ਆ?
ਤੁਸੀਂ ਇਹ ਗੇਮ ਖੇਡ ਰਹੇ, ਪੋਲੀਟੀਕਲ ਗੇਮ ਕਰ ਰਹੇ ਆ ਵੀ ਨਹੀਂ ਜੀ ਤੁਸੀਂ ਖੇਡਦੇ ਆ, ਖੇਡਣਾ ਚਾਹੀਦਾ, ਪਰ ਗੱਲ ਹੈਗੀ ਆ ਕਿ ਤੁਸੀਂ ਆਹ ਜਿਹੜੇ ਸਾਡੇ ਸ਼ਰਧਾਲੂਆਂ ਦੀ ਜਿਹੜੀ ਗੱਲ ਹੈਗੀ ਆ, ਇਹਨਾਂ ਨੂੰ ਵੀ ਉਸ ਦੇਸ਼ ਦੇ ਜਿਹੜੀ ਹੈਗੀ ਆ ਅਥਾਰਟੀਜ਼ ਹੈਗੀ ਆ, ਉਹਨਾਂ ਨਾਲ ਬੈਠ ਕੇ ਸਾਨੂੰ ਇਨਸ਼ੋਰ ਕਰਨਾ ਚਾਹੀਦਾ ਕਿ ਜਿਹੜੇ ਅਸੀਂ ਭੇਜ ਰਹੇ ਆ ਉਹਨਾਂ ਦੇ ਉੱਪਰ ਕਿਤੇ ਅਟੈਕ ਤਾਂ ਨਾ ਹੋਊਗਾ।
ਹੂੰ ਹੂੰ ਜੀ ਜੀ ਹੂੰ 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 ਬਿਲਕੁਲ।
ਤੁਸੀਂ ਇਹ ਕਹਿ ਰਹੇ ਆ ਵੀ ਸਾਡੇ ਅਸੀਂ ਤਾਂ ਨਹੀਂ ਭੇਜ ਰਹੇ ਕਿ ਉੱਥੇ ਖਤਰਾ ਹੋ ਸਕਦਾ।
ਹੂੰ ਹੂੰ
ਪਾਕਿਸਤਾਨ ਨੇ ਇੱਕ ਦਿਨ ਦਾ ਖਤਰਾ ਦਿਖਾਇਆ, ਪਾਕਿਸਤਾਨ ਵੱਲੋਂ ਕਿੱਦਣ ਬਿਆਨ ਆਇਆ ਪਾਕਿਸਤਾਨ ਦੇ ਕਿਸੇ ਅਧਿਕਾਰੀ ਵੱਲੋਂ ਵੀ ਜੇ ਸ਼ਰਧਾਲੂ ਅਸੀਂ ਮਾਰ ਦੇਵਾਂਗੇ।
ਹੂੰ
ਸ਼ਰਧਾਲੂ ਤਾਂ ਪਹਿਲਾਂ ਬੈਠੇ ਹੀ ਆ, ਕਿ ਉੱਥੋਂ ਸਿੱਖ ਨਹੀਂ ਗਏ ਉੱਥੇ ਰਹਿੰਦੇ, ਹਨਾ?
ਹੂੰ ਜੀ।
ਮਤਲਬ ਇਹਨੂੰ ਨਾ ਨਰੇਟਿਵ ਇਦਾਂ ਦਾ ਪੁੱਠਾ ਗੇੜਾ ਦਿੱਤਾ ਗਿਆ ਵਾ ਵੀ ਜਿਹਦੇ ਨਾਲ ਕੀ ਹੁੰਦਾ ਕਿ ਸਾਡਾ ਜਿਹੜਾ ਹੈਗਾ ਰਾਜਨੀਤੀ ਤੇ ਗੰਦੀ ਹੈਗੀ ਹੈਗੀ ਆ, ਤੇ ਸਾਡੀ ਜਿਹੜਾ ਸਮਾਜਿਕ ਜੀਵਨ ਕਦਰਾਂ ਕੀਮਤਾਂ ਵੀ ਖਤਮ ਹੋ ਰਹੀਆਂ।
ਹੂੰ ਹਾਂਜੀ। ਹੂੰ
ਘੱਟੋ ਘੱਟ ਜਿਹੜੀ ਸਾਡੀ ਸਪੋਰਟਸ ਆ ਉਹਨੂੰ ਗੰਦਾ ਨਾ ਕਰਨ।
ਹੂੰ ਹੂੰ ਹੂੰ
ਉਹ ਬੜਾ ਪਾਕ ਤੇ ਪਵਿੱਤਰ ਖੇਤਰ ਹੈਗਾ।
ਹੂੰ
ਉਹਦੇ ਵਿੱਚ ਇਹ ਬੇਨਤੀ ਕਰਦੇ ਆ ਵੀ ਸੱਚੀ ਮੇਰਾ ਮਨ ਦੁਖਿਆ। ਮੈਂ ਹਜ਼ਾਰਾਂ ਲੋਕਾਂ ਦੀ ਗੱਲ ਵੀ ਕੀਤੀ ਹੈ ਇਸ ਮਾਮਲੇ ਵਿੱਚ, ਕਈ ਮੈਂ ਅੰਤਰਰਾਸ਼ਟਰੀ ਪਲੇਅਰਸ ਨਾਲ ਗੱਲ ਕੀਤੀ ਵੀ ਯਾਰ ਆਹ ਕੀ ਹੱਥ ਕਿਉਂ ਨਹੀਂ ਮਿਲਿਆ?
ਹਾਂਜੀ। ਹੂੰ ਜੀ।
ਉਹ ਕਹਿੰਦੇ ਲਾਹਨਤ ਪੈ ਗਈ ਸੀ, ਇੱਕ ਰਾਜਨੀਤੀ ਦੀ ਲਾਹਨਤ ਪੈ ਗਈ ਉੱਥੇ, ਹਨਾ?
ਹਾਂ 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 ਹੂੰ
ਉਹ ਲਾਹਨਤ ਹੈਗੀ ਆ, ਅਸੀਂ ਅੱਜ ਵੀ ਕਹਿੰਦੇ ਆ। ਤੇ ਇਸ ਕਰਕੇ ਖਿਡਾਰੀ ਜੇ ਉਹ ਕਹਿੰਦਾ ਨਾ, ਸੂਰਿਆ ਕਹਿੰਦਾ ਕਿਉਂਕਿ ਪਹਿਲਗਾਮ ਦੀਆਂ ਜਿਹੜੀਆਂ ਸ਼ਹੀਦ ਹੋਏ ਸੀਗੇ ਉਹਨਾਂ ਦੀਆਂ ਵਿਧਵਾਵਾਂ ਦੇ ਨਾਲ ਮੈਨੂੰ ਤਾਂ ਆਉਂਦਾ, ਉਹ ਭਾਈ ਉਹ ਜਿਹੜੇ ਖਿਡਾਰੀ ਸੀ ਉਹਨਾਂ ਨੇ ਗੋਲੀ ਚਲਾਈ ਆ ਕੇ, ਹਨਾ?
ਹੂੰ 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 ਬਿਲਕੁਲ ਸਹੀ।
ਉਹਦੇ ਤੁਹਾਨੂੰ ਮਿਲਣ ਆਏ ਆ।
ਹਾਂਜੀ।
ਜੇ ਤੁਹਾਡੇ 'ਚ ਇੰਨੀ ਜਾਨ ਹੈਗੀ ਆ, ਤੁਹਾਨੂੰ ਇੰਨਾ ਪ੍ਰੇਮ ਹੈਗਾ, ਜੇ ਤੁਸੀਂ ਵਾਕਿਆ ਹੀ ਉਹਨਾਂ ਵਿਧਵਾਵਾਂ ਦੇ ਸਿਰ 'ਤੇ ਹੱਥ ਰੱਖਣਾ ਜਾਂ ਬੱਚਿਆਂ ਦੇ ਸਿਰ 'ਤੇ ਹੱਥ ਰੱਖਣਾ ਚਾਹੁੰਦੇ ਆ, ਤੁਸੀਂ ਇਹ ਗੱਲ ਆਖੋ ਵੀ ਇਹ ਜਿਹੜਾ ਏਸ਼ੀਆ ਕੱਪ ਦੀ ਜਿੰਨੀ ਕਮਾਈ ਆ ਇਹ ਸਾਰੀ ਵਿਧਵਾ ਨੂੰ ਸਮਰਪਿਤ ਕਰਦੇ ਆ, ਫਿਰ ਬਣਦਾ ਹੀ ਤੁਸੀਂ ਕਰਦੇ ਆ।
ਹਾਂਜੀ। ਹੂੰ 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 ਫਿਰ ਤਾਂ ਗੱਲ ਵੀ ਬਣਦੀ ਹੈ ਨਾ। ਜੀ।
ਪੰਜੀ ਦੇਣੀ ਨਹੀਂ, ਤੁਸੀਂ ਕਿਸੇ ਹੈਲਪ ਨਹੀਂ ਕਰਨੀ, ਤੇ ਤੁਸੀਂ ਰਾਜਨੀਤੀ ਦੇ ਹੱਥਾਂ 'ਚ ਨਾ ਖੇਡੋ, ਕਠਪੁਤਲੀ ਨਾ ਬਣੋ।
ਹੂੰ ਹਾਂ
ਤੁਸੀਂ ਖਿਡਾਰੀ ਵਧੀਆ, ਆਪਣੇ ਰਿਕਾਰਡ ਰੱਖੋ, ਲੇਕਿਨ ਸੂਰਿਆ ਦੀ ਕਪਤਾਨੀ 'ਚ ਜਦੋਂ ਵੀ ਕਿਤੇ ਉਹ ਆਪਣੀ ਜੀਵਨੀ ਲਿਖੇਗਾ, ਉਹ ਲਿਖੇਗਾ ਜੀਵਨੀ, ਉਹਦੇ ਵਿੱਚ ਇਹ ਵੀ ਕਾਲਾ ਪੰਨਾ ਹੋਵੇਗਾ ਕਿ ਮੇਰੇ ਜੀਵਨ 'ਚ ਆਹ ਵੀ ਘਟਨਾ ਵਾਪਰੀ ਸੀ।
ਹੂੰ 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 ਜੀ। ਹੂੰ ਹੂੰ ਬਿਲਕੁਲ ਸਹੀ ਜੀ। ਸੋ ਜੀ, ਇਹ ਰਾਜਨੀਤਿਕ ਰੰਗ ਦੇ ਵਿੱਚ ਰੰਗਿਆ ਹੋਇਆ ਵਿਵਾਦ ਹੈ, ਜਿੱਥੇ ਸੁਰੱਖਿਆ ਚੁਣੌਤੀਆਂ ਨੂੰ ਆਧਾਰ ਬਣਾ ਕੇ ਕੇਂਦਰ ਨੇ ਫੈਸਲਾ ਲਿਆ ਹੈ, ਪਰ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਇਸ ਨੂੰ ਸਿੱਖ ਭਾਵਨਾਵਾਂ ਦੇ ਨਾਲ ਜੋੜ ਕੇ ਵੋਟ ਬੈਂਕ ਅਤੇ ਪੰਜਾਬੀ ਏਕਤਾ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਧਾਰਮਿਕ ਭਾਵਨਾਵਾਂ ਨੂੰ ਰਾਜਨੀਤੀ ਦੇ ਨਾਲ ਨਾ ਜੋੜਨਾ ਹੀ ਉਚਿਤ ਹੋਵੇਗਾ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।